ਬਿਨਾਂ ਟਿਕਟ ਤੋਂ ਸਫਰ ਕਰਨ ਵਾਲੇ ਹੁਣ ਚੁਕੰਨੇ ਹੋ ਜਾਣ, ਕਿਉਂਕਿ ਰੇਲਵੇ ਪ੍ਰਸ਼ਾਸਨ ਵੱਲੋਂ ਜਿਹੜੀ ਸਖਤੀ ਦਾ ਜਿਹੜਾ ਰੁਖ ਹੈ ਉਹ ਅਪਣਾ ਲਿਆ ਤੇ ਪਿਛਲੇ ਦਿਨਾਂ ਦੇ ਵਿੱਚ ਲੱਖਾਂ ਰੁਪਏ ਤੋਂ ਜ਼ਿਆਦਾ ਜਿਹੜਾ ਵੀ ਅ, ਲੋਕਾਂ ਨੂੰ ਜੁਰਮਾਨਾ ਕੀਤਾ ਗਿਆ ਜੋ ਬਿਨਾਂ ਟਿਕਟ ਤੋਂ ਜਿਹੜੇ ਆ ਉਹ ਟ੍ਰੇਨਾਂ ਵਿੱਚ ਸਫਰ ਕਰਦੇ ਆ, ਕਿਉਂਕਿ ਲੋਕਾਂ ਨੂੰ ਜਿਹੜੀ ਆ ਉਹ ਕਹਿੰਦੇ ਆ ਵੀ ਆਦਤ ਹੀ ਪੈ ਚੁੱਕੀ ਆ ਵੀ ਬਿਨਾਂ ਟਿਕਟ ਤੋਂ ਸਫਰ ਕਰਨ ਦੀ, ਕਿਉਂਕਿ ਲੋ- ਕਈ ਲੋਕ ਐ- ਐਸੋ ਇਹੋ ਜਿਹੇ ਨੇ ਵੀ ਜਿਹੜੇ ਜੁਰਮਾਨਾ ਭਰਦੇ ਨੇ ਲੇਕਿਨ ਆਪਣੀ ਜ਼ਿੰਮੇਵਾਰੀ ਨੂੰ ਨਹੀਂ ਸਮਝਦੇ, ਕਿਉਂਕਿ ਜੇ ਅਗਰ ਟਿਕਟ ਨਹੀਂ ਲੈਣਗੇ ਤੇ ਸਰਕਾਰਾਂ ਇਹਨਾਂ ਨੂੰ ਟ੍ਰੇਨਾਂ ਦੇ ਵਿੱਚ ਸਹੂਲਤਾਂ ਕਿਵੇਂ ਦੇਣਗੀਆਂ, ਕਿਵੇਂ ਸਹੂਲਤਾਂ ਲੈ ਕੇ ਮ- ਦੇ ਕੇ ਇਹਨਾਂ ਨੂੰ ਜਿਹੜਾ ਵੀ ਟ੍ਰੇਨਾਂ ਵਿੱਚ ਸਫਰ ਕਰਵਾਏਗੀ, ਕਿਉਂਕਿ ਹਰ ਯਾਤਰੀ ਨੂੰ ਸਟੇਸ਼ਨਾਂ ਤੇ ਗੱਲ ਕੀਤੀ ਜਾਵੇ, ਟ੍ਰੇਨਾਂ ਦੇ ਅੰਦਰ ਗੱਲ ਕੀਤੀ ਜਾਵੇ, ਹਰ ਸਹੂਲਤ ਜਿਹੜੀ ਆ ਉਹ ਮ- ਮੰਗਦੇ ਦਿਖਾਈ ਦਿੰਦੇ ਆ ਤੇ ਕਹਿੰਦੇ ਆ ਵੀ ਜਿਹੜੀ ਟ੍ਰੇਨਾਂ ਵਿੱਚ ਸਫਰ ਕਰਨਾ ਤਾਂ ਜੋ ਸੁਖਾਲਾ ਹੋ ਜਾਵੇ।
कृपया ध्यान दीजिए, गाड़ी संख्या शून्य एक छह एक दो फिरोजपुर से चलकर फरीदकोट कोटकपूरा के रास्ते बठिंडा को जाने वाली अपने निर्धारित समय ग्यारह पैंतीस मिनट पर प्लेटफॉर्म क्रमांक दो से जाएगी। धन्यवाद। May I have your attention please? Train number zero one six one two from Firozpur to Bathinda via Faridkot, Kotkapura will depart at its scheduled time at eleven hours thirty minutes from platform number two. Thank you.
ਲੇਕਿਨ ਜੇ ਜੇ ਆਪਣੀ ਟਿਕਟ ਹੀ ਨਹੀਂ ਲੈਣਗੇ, ਜੇ ਆਪਣੀ ਜ਼ਿੰਮੇਵਾਰੀ ਨਹੀਂ ਸਮਝਣਗੇ ਤੇ ਸਰਕਾਰਾਂ ਕਿਵੇਂ ਇਹਨਾਂ ਦੀ ਜਿਹੜੀਆਂ ਵੀ ਸਹੂਲਤਾਂ ਜਿਹੜੀਆਂ ਇਹਨਾਂ ਨੂੰ ਦੇ ਸਕਦੇ ਆ?
ਕਿਰਪਾ ਕਰਕੇ ਧਿਆਨ ਦਿਓ, ਗੱਡੀ ਨੰਬਰ ਸ਼ੂਨਯ ਇੱਕ ਛੇ ਇੱਕ ਦੋ ਫਿਰੋਜ਼ਪੁਰ ਤੋਂ ਚੱਲ ਕੇ ਫਰੀਦਕੋਟ ਕੋਟਕਪੂਰਾ ਦੇ ਰਸਤੇ ਬਠਿੰਡਾ ਨੂੰ ਜਾਣ ਵਾਲੀ ਆਪਣੇ ਨਿਰਧਾਰਿਤ ਸਮੇਂ ਗਿਆਰਾਂ ਵੱਜ ਕੇ ਪੈਂਤੀ ਮਿੰਟ ਤੇ ਪਲੇਟਫਾਰਮ ਨੰਬਰ ਦੋ ਤੋਂ
ਅਸੀਂ ਲੋਕਾਂ ਨਾਲ ਵੀ ਗੱਲ ਕਰਦੇ ਹਾਂ ਵੀ ਜਿੱਥੇ ਗੱਲਬਾਤ ਕਰਦੇ ਆ ਵੀ ਇਹਨਾਂ ਦਾ ਕੀ ਕਹਿਣਾ ਹੈ ਇਸ ਬਾਰੇ। ਸਰ, ਜਿਹੜੇ ਲੋਕ ਬਿਨਾਂ ਟਿਕਟ ਤੋਂ ਸਫਰ ਕਰਦੇ ਆ, ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਨੂੰ?
ਬਿਨਾਂ ਟਿਕਟ ਤੋਂ ਕਰਨਾ ਤਾਂ ਸਰ ਦੇਸ਼ ਦੀ ਆਰਥਿਕ ਸਥਿਤੀ ਨੂੰ ਡਾਊਨ ਪਾਉਣਾ ਜੀ।
ਜਾਵੇਗੀ। ਧੰਨਵਾਦ। कृपया ध्यान दीजिए, गाड़ी संख्या शून्य एक छह एक दो फिरोजपुर से चलकर फरीदकोट कोटकपूरा के रास्ते बठिंडा को जाने वाली अपने निर्धारित समय ग्यारह पैंतीस मिनट पर प्लेटफॉर्म क्रमांक दो
ਦੂਜੀ ਗੱਲ, ਬਿਨਾਂ ਟਿਕਟ ਤੋਂ ਆਪਾਂ ਜਦੋਂ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਹਾਂ, ਕੁਛ ਵੀ ਟ੍ਰੇਨ ਦੇ ਵਿੱਚ ਨੁਕਸਾਨ ਹੁੰਦਾ ਤਾਂ ਉਸ ਵਿਅਕਤੀ 'ਤੇ ਵੀ ਪਾਇਆ ਜਾ ਸਕਦਾ। ਮਤਲਬ ਵੀ ਜਿਸ ਤਰ੍ਹਾਂ ਹੁਣ ਬਿਨਾਂ ਟਿਕਟ ਦੇ ਵਿੱਚ ਆਦਮੀ ਬੈਠਾ, ਕੋਈ ਚੋਰੀ ਹੁੰਦੀ ਹੈ, ਕੁਛ ਵੀ ਹੁੰਦਾ, ਤਾਂ ਉਸ ਨੂੰ ਚੋਰ ਵੀ ਸਾਬਤ ਕੀਤਾ ਜਾ ਸਕਦਾ।
ਤੁਸੀਂ ਸਰ ਸਮਝਦੇ ਹੋ ਵੀ ਮਤਲਬ ਕਿ ਜੁਰਮਾਨਾ ਵੀ ਲੋਕਾਂ ਨੂੰ ਪੈਂਦਾ, ਲੇਕਿਨ ਲੋਕ ਫਿਰ ਵੀ ਸਮਝਣ ਨੂੰ ਤਿਆਰ ਨਹੀਂ।
से जाएगी। धन्यवाद। May I have your attention please?
ਰੇਲਵੇ ਨੇ ਪਿੱਛੇ ਲੱਖਾਂ ਰੁਪਏ ਜੁਰਮਾਨਾ ਵੀ ਹੁਣ ਕੀਤਾ।
Train number zero one six one two from Firozpur to Bathinda via Faridkot, Kotkapura will
sir, ਹੁਣ ਕੀ ਕਹਿ ਸਕਦੇ ਹਾਂ ਆਪਾਂ, ਜੁਰਮਾਨਾ ਤਾਂ ਇੱਦਾਂ sir, ਜੁਰਮਾਨਾ ਤਾਂ ਹੁਣ ਪਊਗਾ, ਜੋ ਟਿਕਟ ਲੈ ਕੇ ਬੰਦਾ ਨਹੀਂ ਸਕਦਾ ਉਹਦੇ ਲਈ ਉਹਨੂੰ ਤਾਂ ਜੁਰਮਾਨਾ ਹੋਣਾ
ਹੂੰ
depart at its scheduled time at eleven hours thirty-five minutes from platform number two.
ਚਾਹੀਦਾ ਸਰ, ਹੈ ਨਾ? ਬਾਕੀ ਜੀ ਕਈ ਬੰਦੇ ਬਿਨਾਂ ਟਿਕਟ ਤੋਂ ਵੀ ਸਫ਼ਰ ਕਰਦੇ ਆ ਜੀ, ਕਈ ਬੰਦੇ ਟਿਕਟ ਲੈ ਕੇ ਵੀ ਮਤਲਬ ਏ ਸੀ ਵਾਲੇ AC 'ਚ ਬਹਿ ਜਾਂਦੇ ਆ, ਹੈਂ, ਅਸੀਂ ਭੱਜ ਕੇ ਚੜ੍ਹੇ ਆ ਜੀ, ਕੁਛ ਵੀ ਲਾਉਂਦੇ ਆ ਨਾ, ਕਹਿੰਦੇ ਪਰ ਐਕਚੁਅਲੀ ਹਮੇਸ਼ਾ ਸਫ਼ਰ 'ਤੇ ਜਦੋਂ ਵੀ ਟ੍ਰੇਨ 'ਤੇ ਜਾਵੇ ਬੰਦਾ ਤੇ ਉਹਨੂੰ ਟਿਕਟ ਲੈ ਕੇ ਹੀ ਜਾਣਾ ਚਾਹੀਦਾ।
Thank you. ਕਿਰਪਾ ਕਰਕੇ ਧਿਆਨ ਦਿਓ, ਗੱਡੀ ਨੰਬਰ ਸ਼ੂਨਯ ਇੱਕ ਛੇ ਇੱਕ ਦੋ ਫਿਰੋਜ਼ਪੁਰ ਤੋਂ ਚੱਲ ਕੇ ਫਰੀਦਕੋਟ ਕੋਟਕਪੂਰਾ ਦੇ ਰਸਤੇ ਬਠਿੰਡਾ ਨੂੰ ਜਾਣ ਵਾਲੀ ਆਪਣੇ
ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਲੋਕ ਅੰਦਰ,
ਜ਼ਿੰਮੇਵਾਰੀ ਤਾਂ ਸਰ ਇੱਦਾਂ ਜੀ, ਜ਼ਿੰਮੇਵਾਰੀ ਸਮਝਣੀ ਚਾਹੀਦੀ, ਹਰ ਇੱਕ ਬੰਦੇ ਨੂੰ ਸਮਝਣੀ ਚਾਹੀਦੀ ਹੈ।
ਨਿਰਧਾਰਿਤ ਸਮੇਂ ਗਿਆਰਾਂ ਵੱਜ ਕੇ ਪੈਂਤੀ ਮਿੰਟ ਤੇ ਪਲੇਟਫਾਰਮ ਨੰਬਰ ਦੋ ਤੋਂ ਜਾਵੇਗੀ।
ਅਤੇ ਆਪਣਾ ਸਰ ਕਿਉਂਕਿ ਟਿਕਟ ਲੈਣਾ ਵੀ ਜ਼ਰੂਰੀ ਹੈ ਜੀ।
ਧੰਨਵਾਦ। कृपया ध्यान दीजिए, गाड़ी संख्या शून्य एक छह एक दो
ਜੇ ਆਪਾਂ ਟਿਕਟ ਨਹੀਂ ਲਵਾਂਗੇ ਤਾਂ ਕੱਲ੍ਹ ਨੂੰ ਆਪਣੇ ਜੁਰਮਾਨਾ ਵੀ ਪਊਗਾ ਜੀ, ਸਹੂਲਤਾਂ ਵੀ ਨਹੀਂ
ਸਹੂਲਤਾਂ ਵੀ ਨਹੀਂ ਮਿਲਣਗੀਆਂ।
फिरोजपुर से चलकर Faridkot
ਮਿਲਣਗੀਆਂ ਸਰ, ਹੈ ਨਾ? Thank you.
ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦਾ ਕਹਿਣਾ ਵੀ ਟਿਕਟ ਜਿਹੜੀ ਲੈਣੀ ਹੈ ਉਹ ਜ਼ਰੂਰੀ ਹੈ, ਲੇਕਿਨ ਕੁਝ ਜਿਹੜੇ ਇਹੋ ਜਿਹੇ ਲੋਕ ਹੈ ਜੋ ਬਿਨਾਂ ਟਿਕਟ ਤੋਂ ਹੀ ਜਿਹੜੇ ਸਫ਼ਰ ਕਰਨਾ ਪਸੰਦ ਕਰਦੇ ਆ।
Kotkapura के रास्ते बठिंडा को जाने अपने निर्धारित समय ग्यारह पैंतीस मिनट पर प्लेटफॉर्म क्रमांक दो से जाएगी।
ਜਾਂ ਤਾਂ ਉਹਨਾਂ ਦੇ ਮਨਾਂ ਵਿੱਚ ਡਰ ਨਹੀਂ ਹੁੰਦਾ ਤੇ ਜਾਂ ਫਿਰ ਉਹਨਾਂ ਦੇ ਖਿਆਲ ਦੇ ਵਿੱਚ ਹੁੰਦਾ ਵੀ ਸਾਨੂੰ ਕਿਹੜਾ ਕਿਸੇ ਨੇ ਚੈੱਕ ਕਰਨਾ।
धन्यवाद। May I have your attention please?
ਲੇਕਿਨ ਸਟੇਸ਼ਨਾਂ ਤੇ ਅਸੀਂ ਗੱਲ ਕੀਤੀ ਜਾਵੇ ਜੇ Firozpur ਖਾਸ ਸਟੇਸ਼ਨ ਤੇ, ਇੱਥੇ ਲਗਾਤਾਰ ਜਿੱਥੇ ਟ੍ਰੇਨਾਂ ਦੇ ਵਿੱਚ ਵੀ ਚੈਕਿੰਗ ਹੋ ਰਹੀ ਹੈ, station ਦੇ ਜਿਹੜੇ ਖੜੇ ਆ ਜਿਹੜੇ ਉਹ ਵੀ checking ਇਹਨਾਂ ਦੀ ਕਰਦੇ ਪਏ ਆ ਵੀ ਜਿਨ੍ਹਾਂ ਨੇ ਬਿਨਾਂ ਟਿਕਟ ਤੋਂ ਜਿਹੜੇ ਸਫਰ ਕਰ ਰਹੇ ਸੀ ਉਹਨਾਂ ਤੇ ਜੁਰਮਾਨਾ ਵੀ ਕੀਤਾ ਗਿਆ।
Train number zero one six one two from Firozpur to Bathinda via Faridkot, Kotkapura will depart at its scheduled time at eleven hours thirty minutes from platform number two.
ਲੇਕਿਨ ਲੋਕਾਂ ਨੂੰ ਵੀ ਹੁਣ ਅਵੇਅਰ ਹੋਣ ਦੀ ਲੋੜ ਹੈ ਵੀ ਜੇ ਅਗਰ ਆਪਾਂ ਟਿਕਟ ਨਹੀਂ ਲਵਾਂਗੇ, ਆਪਣੀ ਜ਼ਿੰਮੇਵਾਰੀ ਨਹੀਂ ਸਮਝਾਂਗੇ ਤੇ ਸਰਕਾਰਾਂ ਵੱਲੋਂ ਜਿਹੜੀਆਂ ਇਹ ਸਹੂਲਤਾਂ ਲੋਕਾਂ ਤੱਕ ਕਿਵੇਂ ਪਹੁੰਚਾਈਆਂ ਜਾਣਗੀਆਂ ਤੇ ਕਿਵੇਂ ਦੇਣਗੇ, ਤੇ ਜਿਨ੍ਹਾਂ ਦੀ ਉਮੀਦ ਜਿਹੜੀ ਆ ਆਮ ਲੋਕ ਜਿਹੜੇ ਆ ਉਹ ਲਗਾ ਕੇ ਰੱਖਦੇ ਆ।
Thank you. ਕਿਰਪਾ ਕਰਕੇ ਧਿਆਨ ਦਿਓ, ਗੱਡੀ ਨੰਬਰ ਸ਼ੂਨਯ ਇੱਕ ਛੇ ਇੱਕ।
ਟ੍ਰੇਨਾਂ ਤੇ ਬੜੇ ਤੁਸੀਂ ਮਤਲਬ ਕਿ ਜੁਰਮਾਨੇ ਵੀ ਹੋ ਰਹੇ ਆ ਸਾਰਾ ਕੁਝ, ਲੇਕਿਨ ਲੋਕ ਫਿਰ ਵੀ ਮਤਲਬ ਕਿ ਬਿਨਾਂ ਟਿਕਟ ਤੋਂ ਸਫ਼ਰ ਕਰਦੇ ਨੇ।
वही बता रहा हूँ ना आपको, हैबिचुअल हो चुके हैं लोग, आदी हो चुके हैं कि रेलवे में कोई पूछता नहीं है, ज़्यादा सख्ती नहीं है ना, इसलिए लोग बस में जाते हैं तो पहले टिकट मांगते हैं, उसके बाद सफ़र करते हैं। लेकिन यहाँ पे सारा फैसिलिटी भी दी जाती है लोगों को, फिर भी टिकट नहीं लेते। पता नहीं आदत ही पड़ी हुई है लोगों को बिना टिकट जाने की।
तो अन्य मतलब कि ट्रेनों के अंदर भी चेकिंग होती है, स्टेशन पे भी होती है,
हाँ जी, होती है सर, होती है, फिर जुर्माना नहीं देते फिर।
तो इसके बावजूद डर क्यों नहीं है लोगों के मनों में?
अब सर सरकार तो अपनी तरफ से पूरी कोशिश करती है कि इन चीज़ों को बंद किया जाए, ख़त्म किया जाए, लेकिन लोगों को भी तो सोच अपनी बदलनी पड़ेगी ना, तभी होगा ये सब।
सर, दिन में कितने केसेस आ जाते हैं ऐसे जो आइडिया सा कोई मतलब कि जो बिना टिकट?
केसेस तो सर ये तो मैडम बता सकते हैं आपको, क्योंकि मेरा काम इंक्वायरी का है, केस वगैरह वही लगाते हैं।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।